ਕਿਸਾਨ ਵੀਰੋ, ਖੇਤੀ ਆਮਦਨ ਵਧਾਉਣ ਲਈ ਲੀਕੋਂ ਹਟਵੀਂ ਤੇ ਸਿਰੇ ਦੀ ਵਿਉਂਤਬੱਧ ਖੇਤੀ ਕਰਨਾ ਸਮੇਂ ਦੀ ਫੌਰੀ ਲੋੜ ਏ। ਸਰਕਾਰ ਅਤੇ ਬਾਜ਼ਾਰ ਦੇ ਰਹਿਮੋ ਕਰਮ ਤੇ ਨਿਰਭਰ ਕਣਕ ਝੋਨੇ ਦੇ ਮੌਜੂਦਾ ਫਸਲ ਚੱਕਰ ਤੋਂ ਖਹਿੜਾ ਛੁਡਾਏ ਬਿਨਾਂ ਖੇਤੀ ਤੋਂ ਵੱਧ ਆਮਦਨ ਦਾ ਸੁਪਨਾ ਦੇਖਣਾ ਵੰਝਾਂ 'ਚ ਡਾਂਗਾਂ ਮਾਰਨ ਦੇ ਤੁੱਲ ਹੈ। ਖੁਸ਼ੀ ਦੀ ਗੱਲ ਹੈ ਕਿ ਪੰਜਾਬ ਦੇ ਕੁਝ ਦੂਰ ਅੰਦੇਸ਼ ਕਿਸਾਨ ਇਸ ਗੱਲ ਨੂੰ ਸਮਝਦੇ ਹੋਏ ਖੇਤੀ ਦੀਆਂ ਨਵੀਆਂ ਇਬਾਰਤਾਂ ਲਿਖਣ ਲਈ ਅੱਗੇ ਆ ਰਹੇ ਨੇ। ਬਾਈ ਮਨਜੀਤ ਸਿੰਘ ਦੁਗਾਲ, ਜ਼ਿਲ੍ਹਾ ਪਟਿਆਲਾ, ਅਜਿਹੇ ਹੀ ਇੱਕ ਦੂਰ ਅੰਦੇਸ਼ ਕਿਸਾਨ ਹਨ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅੱਜ ਇਹਨਾਂ ਨੇ ਦਾਸ ਦੀ ਗਾਈਡੈਂਸ 'ਚ kudrti kheti ਤਹਿਤ ਸ਼੍ਰੀ ਸੁਰੇਸ਼ ਦੇਸਾਈ ਜੀਆਂ ਦੀ water efficient sugarcane farming ਤਕਨੀਕ ਨਾਲ ਗੰਨੇ ਦੀ ਖੇਤੀ ਦਾ ਮੁੱਢ ਬੰਨ੍ਹਿਆ। ਬਾਈ ਜੀ ਨੇ ਕਿਸ ਕਾਰਨ ਤੇ ਕਿਸ ਵਿਚਾਰ ਨਾਲ ਇਹ ਕੰਮ ਸ਼ੁਰੂ ਕੀਤਾ, ਜਾਣਨ ਲਈ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਕਿ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ, kudrti kheti ਤੁਹਾਡੇ ਖੇਤਾਂ 'ਚ ਅੱਪੜ ਗਈ ਆ ਤੇ ਅੱਜ ਦੇਰ ਆਏ ਦਰੁਸਤ ਆਏ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਹਾਂ। ਹਾਂਜੀ। ਹਾਂਜੀ।
ਜਿਹੜਾ ਕੰਮ ਸਤੰਬਰ 'ਚ ਹੋਣਾ ਸੀ ਬੀਤੇ, ਉਹ ਅਪ੍ਰੈਲ 'ਚ ਹੋ ਰਿਹਾ, ਪਰ ਹੋ ਰਿਹਾ।
ਉੱਪਰ। ਹਾਂਜੀ ਹਾਂਜੀ।
ਕਿਵੇਂ ਜੇ ਲੱਗ ਰਿਹਾ?
ਵਧੀਆ ਲੱਗ ਰਿਹਾ ਜੀ। ਪਹਿਲਾਂ ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ, ਜਿਹੜੇ ਵੀ ਸਾਡੇ ਕਹਿਣ ਤੇ ਤੁਸੀਂ ਅੱਜ ਆ ਕੇ ਸਾਡੀ ਜਿਹੜੀ kudrti kheti ਦੇ ਵਿੱਚ ਸਾਡਾ ਸਾਥ ਦਿੱਤਾ ਹੈ। ਤੇ ਧੰਨਵਾਦ ਵੀ ਕਰਦੇ ਹਾਂ ਅਸੀਂ ਸੁਰੇਸ਼ ਦੇਸਾਈ ਜੀ ਜਿਹੜੇ ਅੱਜ ਇਹ ਤਕਨੀਕ ਲੈ ਕੇ ਆਏ ਨੇ।
ਸਹੀ ਜੀ ਜੀ, ਬਹੁਤ ਮਿਹਰਬਾਨੀ।
ਹਾਂਜੀ।
ਸੋ ਬਾਈ ਜੀ, ਆਪਾਂ ਇਹਨਾਂ ਨਾਲ ਗੱਲ ਕਰਾਂਗੇ, ਪਰ ਉਦੋਂ ਪਹਿਲਾਂ ਤੁਹਾਡੇ ਧਿਆਨ 'ਚ ਕੁਝ ਗੱਲਾਂ ਲਿਆ ਦਈਏ। ਸਭ ਤੋਂ ਪਹਿਲਾਂ ਵੈਰਾਈਟੀ ਹੈਗੀ ਆ 1503। ਸੁੱਕਣ ਤੋਂ ਬਾਅਦ ਇਸ ਬੀਜ ਨੂੰ ਆਪਾਂ ਜਿਹੜਾ ਹੈਗਾ ਤਲੀ ਦੇ ਪਾਣੀ ਚੋਂ ਕੱਢਿਆ, ਫਿਰ ਵੇਸਟ ਡੀਕੰਪੋਜ਼ਰ ਦੇ ਵਿੱਚ ਭਿਉਂ ਕੇ ਬੀਜ ਨੂੰ ਕੱਢਿਆ। ਉਪਰੰਤ ਜਿਹੜਾ ਕਿ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਾਂ ਖੇਲਾਂ ਦੇ ਵਿੱਚ ਜਿਹੜੀ ਹੈਗੀ ਆ ਬੀਜ ਦੀ ਬਿਜਾਈ ਕਰਤੀ। ਬਿਜਾਈ ਉਪਰੰਤ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਤੇ, ਬੀਜ ਦੇ ਉੱਪਰ ਜਿਹੜੀ ਸਾਡੀ ਔਰਗੈਨਿਕ ਖਾਦ ਆ, ਜੈਵਿਕ ਖਾਦ ਆ, ਉਹਦੇ ਵਿੱਚ ਅਸੀਂ ਤਿੰਨ ਚੀਜ਼ਾਂ ਐਡ ਕੀਤੀਆਂ: ਟ੍ਰਾਈਕੋਡਰਮਾ, ਮਾਈਕਾਰੀਜ਼ਮ ਐਨੀਸੋਪਲੀ ਤੇ ਮਾਈਕੋਰਾਈਜ਼। ਇਹਨਾਂ ਤਿੰਨਾਂ ਨੂੰ ਖਾਦ ਦੇ ਵਿੱਚ ਮਿਕਸ ਕੀਤਾ ਤੇ ਹੁਣ ਜਿਵੇਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਬੀਜ ਦੇ ਉੱਪਰ ਖੇਲਾਂ ਦੇ ਵਿੱਚ ਖਾਦ ਦਾ ਕੇਰਾ ਕੀਤਾ ਜਾ ਰਿਹਾ। ਕੇਰਾ ਕਰਨ ਉਪਰੰਤ ਹਲਕੀ ਜਿਹੀ ਮਿੱਟੀ ਪਾਈ ਜਾਊਗੀ ਤੇ ਫਿਰ ਵਾਹਣ ਨੂੰ ਲਾ ਦਿੱਤਾ ਜਾਏਗਾ ਪਾਣੀ। ਤੇ ਇਸ ਤਰ੍ਹਾਂ ਸਾਡੀ ਗੰਨੇ ਦੀ ਜਿਹੜੀ ਬਿਜਾਈ ਆ ਉਹ ਹੋ ਜਾਂਦੀ ਹੈ ਮੁਕੰਮਲ।
ਤੇ ਬਾਈ ਜੀ ਸਰਪੰਚ ਸਾਹਿਬ ਜਿਨ੍ਹਾਂ ਨੇ ਇਹ ਕੰਮ ਇੱਥੇ ਸ਼ੁਰੂ ਕੀਤਾ, ਤੁਹਾਡੇ ਧਿਆਨ 'ਚ ਲਿਆ ਦਈਏ ਕਿ ਇੱਥੋਂ ਤੁਹਾਨੂੰ ਗੰਨੇ ਦਾ ਜੂਸ ਵੀ ਮਿਲੂਗਾ ਆਉਣ ਵਾਲੇ ਸਮੇਂ 'ਚ, ਗੰਨੇ ਤੋਂ ਬਣੀ ਹੋਈ ਗੁੜ ਸ਼ੱਕਰ ਵੀ ਤੁਹਾਡੀ ਸੇਵਾ 'ਚ ਉਪਲਬਧ ਹੋਊਗੀ। ਤੇ ਇੱਕ ਡਿਟੇਲਡ ਇੰਟਰਵਿਊ ਕਰਾਂਗੇ ਕਿਸੇ ਦਿਨ ਬਾਈ ਜੀ ਦੀ, ਤੁਹਾਨੂੰ ਇਕੱਲਾ ਗੁੜ ਸ਼ੱਕਰ ਹੀ ਨਹੀਂ, ਬਹੁਤ ਸਾਰੀਆਂ ਚੀਜ਼ਾਂ ਇਹਨਾਂ ਦੇ ਖੇਤ 'ਚੋਂ ਹੀ ਪ੍ਰੋਸੈਸ ਹੋ ਕੇ ਤੁਹਾਡੇ ਤੱਕ ਪਹੁੰਚਾਉਣ ਦਾ ਜਿਹੜਾ ਉਪਰਾਲਾ ਇੱਥੋਂ ਕੀਤਾ ਜਾਏਗਾ। ਸਹੀ ਕਹਿ ਰਿਹਾ ਮੈਂ?
ਹਾਂਜੀ ਬਾਈ ਜੀ, ਠੀਕ।
ਬਿਲਕੁਲ। ਸੋ ਚੰਗਾ ਹੋਵੇ ਕਿ ਪੰਜਾਬ ਦਾ ਹਰੇਕ ਕਿਸਾਨ ਪਰਿਵਾਰ ਘੱਟੋ ਘੱਟ ਆਪਣੇ ਜੋਕਰੀ ਤਾਂ kudrti kheti ਸ਼ੁਰੂ ਕਰੇ ਹੀ ਕਰੇ। ਤੇ ਇੱਥੇ ਅੱਜ ਸ਼ੁਰੂਆਤ ਹੋਈ ਆ, ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ। ਸੋ ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।